ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਗਨ ਮਿਨ ਦੇਖੋ ਮਨੈ ਮਾਹਿ।
ਗੰਨ ਕਸ ਕੇ ਨਹੀਂ ਬੋਲਣਾ। ਗਨ ਮਿਨ ਦੇਖੋ ਮਨੈ ਮਾਹਿ।
ਸਰ ਪਰ ਚਲਨੋ ਲੋਗ। ਆਸ ਅਨਿਤ ਗੁਰਮੁਖ ਮਿਟੈ।
ਆਸ ਅਨਿਤ ਗੁਰਮੁਖ ਮਿਟੈ।
ਨਾਨਕ ਨਾਮ ਅਰੋਗ।
ਹਾਂਜੀ, ਨਾਨਕ ਤੇ ਯਮਕ ਲਾ ਦੋ।
ਪੌੜੀ। ਗੱਗਾ ਗੋਬਿੰਦ ਗੁਣ ਰਵਹੁ।
ਗੱਗਾ ਗੋਵਿੰਦ ਗੁਣ ਰਵਹੁ।
ਸਾਸ ਸਾਸ ਜਪ ਨੀਤ। ਕਹਾ ਵਿਸਾਸਾ ਦੇਹ ਕਾ ਬਿਲਮ ਨ ਕਰਹੁ ਮੀਤ। ਨਹਿ ਬਾਰਿਕ ਨਹਿ ਜੋਬਨੈ ਨਹਿ ਬਿਰਦੀ ਕਛ ਬੰਦ।
ਹਾਂ, ਨਹਿ ਬਿਰਦੀ ਕਾਛ ਬੰਦ। ਬਿਰਦੀ ਜਿਹੜਾ ਨਾ ਭਾਰਾ ਬੋਲਣਾ, ਬਿਰਦੀ ਨਹੀਂ ਕਹਿ ਦੇਣਾ, ਅਰਥ ਵੀ ਫਰਕ ਪੈ ਜਾਏਗਾ। ਬਿਰਦੀ ਬੁਢੇਪੇ ਦਾ ਵਾਚਕ ਹੈ ਤੇ ਬਿਰਦੀ ਜਿਹੜਾ ਪ੍ਰਾਣ ਹਮ ਦਾ ਵਾਚਕ।
ਓ ਓਹ ਬੇਰਾ ਨਹਿ ਬੁਝੀਐ ਜੋ ਆਏ ਪਰੈ ਜਮ ਫੰਦ।
ਬਿਰਦ ਨਾਮ ਸੁਭਾਅ ਦਾ ਵੀ ਹੁੰਦਾ ਜੀ।
ਗਿਆਨੀ ਧਿਆਨੀ ਚਤੁਰ ਪੇਖ ਰਹਿਨ ਨਹੀਂ ਇਹ ਠਾਈ।
ਰਹਿਨ ਨਹੀਂ ਇਹ ਠਾਏ।
ਛਾੜ ਛਾੜ ਸਗਲੀ ਗਈ ਮੂੜ ਤਹਾ ਲਪਟਾਹਿ। ਗੁਰ ਪ੍ਰਸਾਦ ਸਿਮਰਤ ਰਹੈ ਜਾਹੂ ਮਸਤਕ ਭਾਗ। ਨਾਨਕ ਆਏ ਸਫਲ ਤੇ ਜਾ ਕੋ ਪ੍ਰਿਯ ਸੁਹਾਗ।
ਹਾਂ, ਪ੍ਰਿਯ ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ, ਜਾ ਕੋ ਪ੍ਰਿਯ ਸੁਹਾਗ।
ਸ਼ਲੋਕ। ਘੋਖੇ ਸ਼ਾਸਤਰ ਵੇਦ ਸਭ।
ਕੋਖੇ ਸ਼ਾਸਤਰ ਵੇਦ ਸਭ।
ਆਣ ਨ ਕਥਤਉ ਕੋਇ।
ਹਾਂਜੀ, ਆਨ ਨਾ ਕਥਤਾ ਕੋਇ।
ਆਦ ਜੁਗਾਦੀ ਹੁਣ ਹੋਵਤ ਨਾਨਕ ਏਕੈ ਸੋਇ।
ਨਾਨਕ ਏਕੈ ਸੋਇ।
ਪੌੜੀ। ਘੱਗਾ ਘਾਲਹੁ ਮਨਹਿ ਏਹ।
ਇਹ ਵੀ ਦੋਵੇਂ ਘੱਗੇ ਬੋਲਨੇ ਆ, ਇੱਕ ਘੱਗਾ ਤੇ ਇੱਕ ਗੱਗਾ ਨਹੀਂ ਬੋਲਣਾ, ਭਾਰਾ ਬੋਲਣਾ। ਘੱਗਾ ਘਾਲਹੁ ਮਨ ਹੈ ਏਹ।
ਘੱਗਾ ਘਾਲਹੁ ਮਨਹਿ ਏਹ ਬਿਨ ਹਰ ਦੂਸਰ ਨਾਹਿ।
ਬਿਨ ਹਰ ਦੂਸਰ ਨਾਹਿ।
ਬਿਨ ਹਰ ਦੂਸਰ ਨਾਹਿ ਨਹਿ ਹੋਆ ਨਹਿ ਹੋਵਨਾ ਜਾਤ ਕਾਤ ਉਹੀ ਸਮਾਹਿ।
ਜਾਤ ਕਤ ਉਹੀ ਸਮਾਹਿ।
ਘੂਲਹਿ ਤੋ ਮਨ ਜੋ ਆ ਜੋ ਆਵਹਿ ਸਰਨਾ।
ਇਹ ਵੀ ਵਿਸਰਾਮ ਜਿਸ ਤਰ੍ਹਾਂ ਲਾਇਆ ਗਿਆ ਇਸੇ ਤਰ੍ਹਾਂ ਲਾਉਣਾ ਹੈ। ਕੂਲਹਿ ਇੱਥੇ ਯਮਕ ਹੈ, ਤਉ ਮਾਨ ਇੱਥੇ ਵਿਸਰਾਮ ਹੈ, ਜੋ ਆਵਹਿ ਸਰਨਾ।
ਨਾਮ ਤਤ
ਕਲ ਮਹਿ ਇੱਥੇ ਵਿਸਰਾਮ ਲਾ ਦਿਓ।
ਨਾਮ ਤਤ ਕਲ ਮਹਿ ਪੁਨਹ ਚਰਨਾ।
ਪੁਨਹ ਚਰਨਾ ਜਿਹੜਾ ਪਾਠ ਹੈ ਇਕੱਠਾ ਹੀ ਕਰਨਾ। ਨਾਮ ਤਤ ਕਲ ਮਹਿ ਪੁਨਹ ਚਰਨਾ।
ਨਾਮ ਤਤ ਕਲ ਮਹਿ ਪੁਨਹ ਚਰਨਾ। ਘਾਲ ਘਾਲ ਅਨਿਕ ਪਛਤਾਵਹਿ। ਬਿਨ ਬਿਨ ਹਰ ਭਗਤ ਕਹਾ ਥਿਤ ਪਾਵਹਿ। ਘੋਲ ਮਹਾਰਸ ਅੰਮ੍ਰਿਤ ਤਿਹ ਪੀਆ। ਨਾਨਕ ਹਰ ਗੁਰ ਜਾ ਕੋ ਦੀਆ।
ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ, ਨਹਿ ਵੱਢਣ ਘਟਨ ਤਿਲ ਸਾਰ।
ਹਾਂਜੀ, ngਣ ਘਾਲੇ ਇਹ ਕਈ ਨਾ ਹੋਰ ਹੀ ਬੋਲਦੇ ਨੇ, ਯਾਨ ਬੋਲ ਦਿੰਦੇ ਹਨ। ngੰਗਾ ਬੋਲਣਾ। ngਣ ਘਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ।
ਜੀਵਨ ਲੋਰ ਹੈ ਭਰਮ ਮੋਹ, ਨਾਨਕ ਤੇਉ ਗਵਾਰ। ਪੌੜੀ। ਗੰਗਾ ਗ੍ਰਾਸੈ ਕਾਲ ਤੇ ਜੋ
ਇਹ ਵੀ ਹਾਂ ngੰਗਾ ਨਿੰਗਾ ਨਹੀਂ ਕਹਿ ਦੇਣਾ, ਨਿੰਗਾ ngੰਗਾ ngਰਾਸੈ ਕਾਲ ਤੇ।
ਜੋ ਸਾਕਤ ਪ੍ਰਭ ਕੀਨ, ਅਨਿਕ ਜੋਨ ਜਨਮਹਿ ਮਰੈ।
ਮਰਹਿ।
ਅਨਿਕ ਜੋਨ ਜਨਮਹਿ ਮਰਹਿ, ਆਤਮ ਰਾਮ ਨਾ ਚੀਨ।
ਆਤਮ ਰਾਮ ਨ ਚੀਨ।
ਗਿਆਨ ਧਿਆਨ ਤਾਹੂ ਕਉ ਆਏ, ਕਰ ਕਿਰਪਾ ਜਿਹ ਆਪ ਦਿਵਾਏ। ਗਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ।
ਹਾਂ, ਕਾਚੀ ਗਾਗਰ, ਗਾਗਰ ਜਿਹੜਾ ਨਾ ਇਹ ਥੋੜਾ ਕੱਸ ਕੇ ਬੋਲਣਾ ਹੈ। ਕਾਚੀ ਗਾਗਰ ਸਰ ਪਰ ਫੂਟੈ।
ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜਿਹ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ।
ਪ੍ਰਗਟ
ਪ੍ਰਗਟ ਭਏ ਨਾਨਕ ਨਹਿ ਛਪਿਆ। ਨਾਨਕ ਤੇ ਯਮਕ ਲਾ ਦੋ, ਭਏ ਤੇ ਵਿਸਰਾਮ ਲਾ ਦੋ।
ਸ਼ਲੋਕ।
ਐਵੇਂ ਲੱਗ ਜਾਂਦਾ ਪਰ ਪ੍ਰਗਟ ਭਏ ਨਾਨਕ ਨਹਿ ਛਪਿਆ ਐਵੇਂ ਲੱਗ ਜਾਂਦਾ, ਪਰ ਚਾਲ ਨਾਲ ਇਸ ਤਰ੍ਹਾਂ ਪ੍ਰਗਟ ਭਏ ਨਾਨਕ ਨਹਿ ਛਪਿਆ।
ਪ੍ਰਗਟ।
ਸ਼ਲੋਕ। ਚਿਤ ਚਿਤਵ ਚਰਨਾਰ ਬਿੰਦ, ਊਦ ਕਵਲ ਵਿਗਸਾਂਤ। ਪ੍ਰਗਟ ਭਏ ਆਪਹਿ ਗੋਬਿੰਦ, ਨਾਨਕ ਸੰਤ ਮਤਾਂਤ।
ਇਹ ਹੂੜਾ ਵੀ ਆ ਗਿਆ, ਗੋਬਿੰਦ ਔਂਕੜ ਵੀ ਆ ਗਿਆ। ਜਿੱਥੇ ਵੀ ਇਸ ਤਰ੍ਹਾਂ ਦਾ ਪਾਠ ਆਵੇ ਨਾ ਹੂੜਾ ਤੇ ਔਂਕੜ, ਉੱਥੇ ਦਰਮਿਆਨਾ ਜਾ ਬੋਲਣਾ, ਨਾ ਬੋਲਣਾ ਗੋਬਿੰਦ, ਨਾ ਕਹਿਣਾ ਗੋਬਿੰਦ, ਵਿਚਾਲੜਾ ਜਾਂ ਮੇਲ ਬੋਲਣਾ ਗੋਬਿੰਦ।
ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧਨ ਧਨ ਉਆ ਦਿਨ ਸੰਜੋਗ ਸੁਭਾਗਾ, ਚਾਰ ਕੁੰਟ ਦਹ ਦਿਸ ਭ੍ਰਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ। ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ।
ਸ਼ਲੋਕ। ਛਾਤੀ ਸੀਤਲ ਮਨ ਸੁਖੀ, ਛੰਤ ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਸਾਏ। ਪੌੜੀ। ਛੱਛਾ ਛੋਹਰੇ ਦਾਸ ਤੁਮਾਰੇ। ਇਹ ਧਿਆਨ ਨਾਲ ਬੋਲਣਾ, ਛੱਛਾ ਬੋਲਣਾ, ਆਮ ਕਈ ਛੱਛਾ ਬੋਲ ਜਾਂਦੇ ਹਨ। ਛੱਛਾ ਛੋਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀ ਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ। ਛੱਛਾ ਤੇ ਵਿਸਰਾਮ ਲਾ ਲਓ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁਤਰੀ ਪਰਮਗਤ ਪਾਈ। ਇਹ ਛਾਰ ਕੀ, ਇੱਥੇ ਠਮਕ ਲਾ ਦੇਣੀ ਹੈ, ਪੁਤਰੀ ਪੋਲਾ ਬੋਲਣਾ, ਯਾਨੀ ਮਿੱਟੀ ਦੀ ਪੁਤਲੀ ਸਰੀਰ ਨੂੰ ਕਿਹਾ ਹੈ। ਛਾਰ ਕੀ ਪੁੱਤਰੀ ਨਹੀਂ ਕਹਿਣਾ ਹੈ। ਛਾਰ ਕੀ ਪੁੱਤਰੀ ਪਰਮਗਤ ਪਾਈ, ਨਾਨਕ ਜਾ ਕਉ ਸੰਤ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।